Hello and welcome, my dear students. I hope that you all are doing good. So basically ਰਜੇ, ਅੱਜ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ for the students of the plus two class, ਜਿਨ੍ਹਾਂ ਦੇ ਕੋਲੇ ਆਰਟਸ ਦੇ ਵਿੱਚ political science ਦਾ ਜਿਹੜਾ ਸਬਜੈਕਟ ਹੈ ਉਹ ਰੱਖਿਆ ਹੋਇਆ ਹੈ। ਸੋ ਰਜੇ, ਜਿਹੜੀ ਇਹ ਸੀਰੀਜ਼ ਹੈ, ਇਹਦੇ ਵਿੱਚ ਆਪਣਾ ਮੇਨ ਟਾਰਗੇਟ ਹੋਏਗਾ ਉਹਨਾਂ ਕੁਐਸਚਨਸ ਨੂੰ ਅਟੈਂਪਟ ਕਰਨਾ ਜਿਹਦੇ ਨਾਲ ਆਪਣੇ ਇੱਕ ਇੱਕ ਮਾਰਕਸ ਐਂਡ ਦੋ ਦੋ ਮਾਰਕਸ ਵਾਲੇ ਜਿਹੜੇ ਕੁਐਸਚਨਸ ਨੇ ਉਹ ਸਾਰੇ ਦੇ ਸਾਰੇ ਸੋਲਵ ਹੋ ਜਾਣਗੇ, ਠੀਕ ਹੈ ਜੀ। ਸੋ ਅਗਰ ਇਹ ਸੀਰੀਜ਼ ਨੂੰ ਰਿਸਪੌਂਸ ਅੱਛਾ ਮਿਲਿਆ ਤਾਂ ਆਪਾਂ ਨੋ ਡਾਊਟ ਤੁਹਾਡੇ ਵਾਸਤੇ ਅੱਗੇ ਸੋਚ ਸਕਦੇ ਹਾਂ ਕਿ ਤੁਹਾਡੇ ਅੱਗੇ ਹੋਰ ਅੱਛੇ ਤਰੀਕੇ ਨਾਲ ਪ੍ਰੈਪਰੇਸ਼ਨ ਕਰਾਉਣ 'ਚ ਤੁਹਾਡਾ ਸਾਥ ਜ਼ਰੂਰ ਦੇਵਾਂਗੇ। ਬਟ ਫਿਲਹਾਲ ਦੇ ਲਈ ਅੱਜ ਆਪਾਂ ਤੁਹਾਡੇ political science ਦਾ ਜਿਹੜਾ ਪਾਰਟ ਏ ਹੈ, ਪੋਲੀਟੀਕਲ ਥਿਊਰੀ, ਉਹਦੇ ਯੂਨਿਟ ਵਨ ਪੋਲੀਟੀਕਲ ਸਿਸਟਮ ਦੇ ਵਿੱਚ ਮੀਨਿੰਗ ਐਂਡ ਕਰੈਕਟਰਿਸਟਿਕ ਦੇ ਜਿਹੜੇ ਹੈਗੇ ਨੇ ਕੁਐਸਚਨ ਆਨਸਰਸ ਨਾਲ ਡੀਲ ਕਰਾਂਗੇ। ਬੇਸਿਕਲੀ ਇਹ ਐਮਸੀਕਿਊਜ਼ ਟਾਈਪ ਹੋਣਗੇ, ਬਾਕੀ ਜਿਵੇਂ ਜਿਵੇਂ ਤੁਹਾਡਾ ਰਿਸਪੌਂਸ ਮਿਲੇਗਾ ਰਜੇ, ਉਸ ਤਰੀਕੇ ਨਾਲ ਆਪਾਂ ਪ੍ਰੋਸੀਡ ਕਰਾਂਗੇ। So without any wastage of time ਰਜੇ, ਸ਼ੁਰੂ ਕਰਦੇ ਹਾਂ। ਇਹ ਜਿਹੜੀ ਕਲਾਸ ਹੈ ਤੁਹਾਨੂੰ ਪੰਜਾਬੀ ਮੀਡੀਅਮ ਦੇ ਵਿੱਚ ਦੇਖਣ ਨੂੰ ਮਿਲੇਗੀ। ਸੋ ਰਜੇ, ਸਭ ਤੋਂ ਪਹਿਲਾਂ first of all let me change the ink colour. Okay. So ਰਜੇ, ਰਾਜਨੀਤਿਕ ਪ੍ਰਣਾਲੀ ਅਰਥ ਅਤੇ ਵਿਸ਼ੇਸ਼ਤਾਈਆਂ, ਯਾਨੀ ਕਿ ਵਿਸ਼ੇਸ਼ਤਾਵਾਂ ਕਹਿ ਲਓ ਚਾਹੇ, multiple choice type questions. Question number one ਕੀ ਕਹਿ ਰਹੇ ਨੇ? ਕਹਿੰਦੇ ਸ਼ਾਸਨ ਦੀ ਜਿਹੜੀ ਪ੍ਰਕਿਰਿਆ ਹੈ, ਯਾਨੀ ਕਿ ਪ੍ਰੋਸੈਸ ਆਫ ਗਵਰਨਮੈਂਟ ਜਿਹੜੀ ਪੁਸਤਕ ਹੈ, ਉਹਦਾ ਲੇਖਕ ਕੌਣ ਹੈ? ਤਾਂ ਇਹਦਾ ਰਾਈਟ ਆਨਸਰ ਹੈ ਰਜੇ ਆਪਸ਼ਨ ਨੰਬਰ ਸੀ, ਆਰਥਰ ਬੈਟਲੀ। ਹੁਣ ਇਹਨੂੰ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ ਕਿ ਦੇਖੋ, ਗਵਰਨਮੈਂਟ ਦੇ ਪ੍ਰੋਸੈਸ ਦੇ ਵਿੱਚ ਪੈਣ ਦੇ ਲਈ ਤੁਹਾਨੂੰ ਆਰਥਿਕ ਲੈਵਲ ਤੇ ਸਟਰੋਂਗ ਹੋਣਾ ਪਏਗਾ। ਦੇਖੋ, ਜਿਹੜੀਆਂ ਚੀਜ਼ਾਂ ਨਾ ਇਹਨੂੰ ਜਿਵੇਂ ਆਪਾਂ ਯਾਦ ਕਰਦੇ ਆ, ਇਹਨਾਂ ਨੂੰ ਨਿਮੋਨਿਕਸ ਕਹਿੰਦੇ ਨੇ। ਇਹਦਾ ਅਸਲ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਸ ਆਪਾਂ ਕਿਸੇ ਚੀਜ਼ ਨੂੰ ਯਾਦ ਕਰਨ ਦੇ ਲਈ ਇਹਨੂੰ ਐਸੋਸੀਏਟ ਕਰ ਲੈਂਦੇ ਆ। ਸੋ ਜਦੋਂ ਵੀ ਸਾਨੂੰ ਆਏਗਾ ਪ੍ਰੋਸੈਸ ਆਫ ਗਵਰਨਮੈਂਟ, ਯਾਨੀ ਕਿ ਗਵਰਨਮੈਂਟ ਦੇ ਪ੍ਰੋਸੈਸ 'ਚ ਪੈਣਾ ਬਹੁਤ ਔਖਾ ਹੈ, ਉਹਦੇ ਲਈ ਤੁਹਾਨੂੰ ਆਰਥਿਕ ਲੈਵਲ ਤੇ ਥੋੜਾ ਜਿਹਾ ਵਧੀਆ ਹੋਣਾ ਪਏਗਾ। ਤਾਂ ਉਹ ਜਿੱਥੇ ਆਰਥਿਕ ਵਾਂਗੂ ਸਾਨੂੰ ਵਰਡ ਮਿਲ ਗਿਆ ਆਰਥਰ, ਉਹੀ ਕੀ ਆਏਗਾ ਰਜੇ? ਸਾਡਾ ਰਾਈਟ ਆਨਸਰ ਆਏਗਾ। ਓਕੇ, ਸੈਕੰਡ ਕੁਐਸਚਨ ਕੀ ਕਹਿੰਦੇ ਨੇ? ਪ੍ਰਣਾਲੀ ਇੱਕ ਪੂਰਨ ਇਕਾਈ ਹੈ ਜਿਹੜੀ ਅਨੇਕਾਂ ਭਾਗਾਂ ਦੇ ਮਿਲਣ ਤੋਂ ਬਣਦੀ ਹੈ। ਇਹ ਕਥਨ ਕਿਹਦਾ ਹੈ? ਤੁਹਾਨੂੰ ਚਾਰ ਆਪਸ਼ਨਾਂ ਦਿੱਤੀਆਂ ਨੇ ਔਰ ਆਪਾਂ ਇਹਦੇ ਵਿੱਚੋਂ ਰਾਈਟ ਆਨਸਰ ਕਰਨਾ ਹੈ। ਸੋ ਰਜੇ, ਇਹਦਾ ਰਾਈਟ ਆਨਸਰ ਹੈ option number D, that is Colin Cherry. ਹੁਣ ਕਿਵੇਂ ਯਾਦ ਰੱਖ ਸਕਦੇ ਹਾਂ? ਦੇਖੋ, ਚੈਰੀ ਦਾ ਮਤਲਬ ਇੱਕ ਵੈਸੇ ਫਰੂਟ ਹੁੰਦਾ ਚੈਰੀ, ਬਟ ਆਪਾਂ ਚੈਰੀ ਨੂੰ ਜੇ ਐਵੇਂ ਸਮਝੀਏ ਕਿ ਚੈਰੀ ਮਤਲਬ ਖੁਸ਼ ਰਹਿਣਾ, ਹਨਾ? ਸੋ ਕਹਿੰਦੇ ਜੇ ਤੁਸੀਂ ਭਾਗਾਂ ਵਾਲੇ ਹੋ ਤਾਂ ਹੀ ਤੁਸੀਂ ਕੀ ਰਹੋਗੇ? ਚੈਰੀ ਵਾਂਗੂ ਖੁਸ਼ ਰਹੋਗੇ। ਸੋ ਇਸ ਲਈ ਤੁਸੀਂ ਰਜੇ ਇਹਦੇ ਲਈ ਕੀ ਲਗਾ ਕੇ ਆਉਣਾ? Option number D, Colin Cherry. Very good. ਹੁਣ ਥਰਡ ਕੁਐਸਚਨ ਕੀ ਕਹਿੰਦੇ ਨੇ? ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਹੈ ਜਿਸ ਵਿੱਚ ਕਾਫੀ ਮਾਤਰਾ ਦੇ ਵਿੱਚ ਸ਼ਕਤੀ, ਸ਼ਾਸਨ ਜਾਂ ਸੱਤਾ ਸ਼ਾਮਿਲ ਹੈ। ਇਹ ਪਰਿਭਾਸ਼ਾ ਹੈ। ਦੇਖੋ, ਜਿਹੜੀਆਂ ਇਹ ਪਰਿਭਾਸ਼ਾਵਾਂ ਨੇ ਬਹੁਤ ਇੰਪੋਰਟੈਂਟ ਨੇ, ਇਹ ਡੈਫੀਨੇਟਲੀ ਦੇਖਣ ਚ ਮਿਲਦੀਆਂ ਨੇ, ਪੇਪਰ ਦੇ ਵਿੱਚ ਇਹ ਦੇਖਣ ਨੂੰ ਜ਼ਰੂਰ ਮਿਲਦੀਆਂ ਨੇ। ਸੋ ਰਜੇ, ਇਹ ਪਰਿਭਾਸ਼ਾ ਜਿਹੜੀ ਹੈਗੀ ਆ ਕਿਹਦੀ ਹੈ? Option number A, Robert A ਡੋਹਲ। ਸੋ ਦੇਖੋ, ਹੁਣ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਅੱਛਾ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਰਜੇ ਇਹਨਾਂ ਨੂੰ ਤੁਸੀਂ ਯਾਦ ਕਰ ਸਕਦੇ ਹੋ। ਉਸ ਤੋਂ ਬਾਅਦ ਰਜੇ ਨੈਕਸਟ ਸਾਡੇ ਕੋਲੇ ਕੀ ਹੈ? ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ? ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜੀ ਰਾਜਨੀਤਿਕ ਪ੍ਰਣਾਲੀ ਦੀ ਜਿਹੜੀ ਹੈਗੀ ਆ ਵਿਸ਼ੇਸ਼ਤਾ ਨਹੀਂ ਹੈ? ਸੋ ਇਹਦਾ ਆਨਸਰ ਹੈ ਜੀ ਸੀਮਾਵਾਂ ਦੀ ਅਣਹੋਂਦ, ਯਾਨੀ ਕਿ ਜਿਹੜੀਆਂ ਬਾਕੀ ਤਿੰਨ ਨੇਗੀਆਂ ਉਹ ਇਹਦੀਆਂ ਵਿਸ਼ੇਸ਼ਤਾਵਾਂ ਨੇ, ਯਾਨੀ ਕਿ ਮਨੁੱਖੀ ਸੰਬੰਧਾਂ ਦਾ ਸਥਾਈ ਨਮੂਨਾ, ਉਚਿਤਤਾਪੂਰਨ ਸ਼ਕਤੀ ਦਾ ਪ੍ਰਯੋਗ, ਰਾਜਨੀਤਿਕ ਪ੍ਰਣਾਲੀਆਂ ਦਾ ਮਿਲਿਆ ਜੁਲਿਆ ਸਰੂਪ। ਇਹ ਸਾਰੀਆਂ ਰਾਜਨੀਤਿਕ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ ਨੇ, ਸੀਮਾਵਾਂ ਦੀ ਅਣਹੋਂਦ ਨਹੀਂ ਹੈ। ਨੈਕਸਟ ਰਜੇ ਫਿਫਥ ਕੁਐਸਚਨ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਹੈ? ਹੁਣ ਇਹਨਾਂ ਨੇ ਪੁੱਛਿਆ ਕਿਹੜੀ ਵਿਸ਼ੇਸ਼ਤਾ ਹੈਗੀ ਹੈ। ਸੋ ਇਹਦਾ ਰਾਈਟ ਆਨਸਰ ਕੀ ਆ ਗਿਆ ਜੀ? ਆਪਸ਼ਨ ਨੰਬਰ ਸੀ, ਰਾਜਨੀਤਿਕ ਢਾਂਚਿਆਂ ਦੀ ਬਹੁਕਾਰਜਾਤਮਕਤਾ, ਠੀਕ ਹੈ। ਸੋ ਰਜੇ ਨੈਕਸਟ ਚੱਲਦੇ ਹਾਂ ਛੇਵੇਂ ਸਵਾਲ ਦੇ ਉੱਪਰ। ਕਹਿੰਦੇ ਡੇਵਿਡ ਈਸਟਨ ਅਨੁਸਾਰ ਹੇਠ ਲਿਖਿਆਂ ਦੇ ਵਿੱਚੋਂ ਰਾਜਨੀਤਿਕ ਪ੍ਰਣਾਲੀ ਦਾ ਕਿਹੜਾ ਨਿਕਾਸ ਕਾਰਜ ਹੈ? ਤਾਂ ਛੇਵੇਂ ਦਾ ਆਨਸਰ ਹੈ ਜੀ ਡੀ, ਯਾਨੀ ਕਿ ਵਿਵਹਾਰ ਨੂੰ ਨਿਯਮਤ ਕਰਨਾ। ਨੈਕਸਟ ਰਜੇ ਚੱਲਦੇ ਹਾਂ। ਕਹਿੰਦੇ ਡੇਵਿਡ ਈਸਟਨ ਅਨੁਸਾਰ ਹੇਠ ਲਿਖਿਆਂ ਵਿੱਚੋਂ ਰਾਜਨੀਤਿਕ ਪ੍ਰਣਾਲੀ ਦਾ ਕਿਹੜਾ ਨਿਕਾਸ ਕਾਰਜ ਨਹੀਂ ਹੈ? ਇਹ ਸਵਾਲ ਬਹੁਤ ਜ਼ਰੂਰੀ ਨੇ। ਦੇਖੋ, ਜਿੱਥੇ ਨਹੀਂ ਲੱਗਿਆ ਹੋਵੇ ਉੱਥੇ ਤੁਸੀਂ ਅਲਰਟ ਹੋ ਜਾਣਾ, because ਕਈ ਵਾਰੀ ਬੱਚੇ ਨਹੀਂ ਨਹੀਂ ਪੜ੍ਹਦੇ ਹੈਗੇ, ਮਤਲਬ ਆਨਸਰ ਜਿਹੜਾ ਹੈਗਾ ਦੂਸਰੇ ਲੋਟ ਦੇ ਆਉਂਦੇ ਨੇ। ਸੋ ਰਜੇ ਸੱਤਵੇਂ ਦਾ ਜਿਹੜਾ ਰਾਈਟ ਆਨਸਰ ਹੈ that is D, ਯਾਨੀ ਕਿ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨਾ। ਉਸ ਤੋਂ ਬਾਅਦ ਰਜੇ ਅੱਠਵਾਂ ਸਵਾਲ ਸਾਡੇ ਕੋਲੇ ਕੀ ਆਂਦਾ ਹੈ? ਕਹਿੰਦੇ ਆਲਮੰਡ ਅਤੇ ਪਾਵਲ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਨਿਕਾਸ ਕਾਰਜ ਹੈ? ਕਿਹੜਾ ਨਿਕਾਸ ਕਾਰਜ ਹੈਗਾ? ਸੋ ਅੱਠਵੇਂ ਦਾ ਰਜੇ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਯਾਨੀ ਕਿ ਨਿਯਮਾਂ ਨੂੰ ਲਾਗੂ ਕਰਨਾ। ਫਿਰ ਰਜੇ ਨੌਵਾਂ ਸਵਾਲ, ਕਹਿੰਦੇ ਹੇਠ ਲਿਖਿਆਂ ਵਿੱਚੋਂ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿਚਕਾਰ ਕਿਹੜਾ ਅੰਤਰ ਨਹੀਂ ਹੈ? ਕਿਹੜਾ ਅੰਤਰ ਨਹੀਂ ਹੈ ਜੀ? ਤਾਂ ਆਪਸ਼ਨ ਨੰਬਰ ਏ the right answer ਹੈ ਰਾਜ ਅਤੇ ਰਾਜਨੀਤਿਕ ਪ੍ਰਣਾਲੀਆਂ ਦਾ ਸਰੂਪ ਸਮਾਨ ਹੁੰਦਾ ਹੈ। ਇਹ ਗਲਤ ਗੱਲ ਹੈ, ਇਹ ਮਤਲਬ ਅੰਤਰ ਨਹੀਂ ਹੈਗਾ, ਠੀਕ ਹੈ ਜੀ। ਲਾਸਟ ਵਿੱਚ ਜਿਹੜਾ ਇਸ ਪਾਰਟ ਦੇ ਵਿੱਚ ਲਾਸਟ ਕੁਐਸਚਨ ਹੈ, ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਸ ਵਿਦਵਾਨ ਦੇ ਦੁਆਰਾ ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਦਾ ਪਹਿਲੀ ਵਾਰ ਪ੍ਰਯੋਗ ਕੀਤਾ ਗਿਆ ਸੀ? ਤੋ ਇਹਦਾ ਜਿਹੜਾ ਰਾਈਟ ਆਨਸਰ ਹੈ ਰਜੇ that is option number D, David Easton. ਹੁਣ ਦੇਖੋ ਰਜੇ, ਜਿਹੜੇ ਬੱਚਿਆਂ ਨੂੰ ਇਹ ਸਵਾਲ ਆਉਂਦੇ ਸੀ, ਤੁਸੀਂ ਇਹਨੂੰ ਟੈਸਟ ਦੀ ਤਰ੍ਹਾਂ ਲੈ ਸਕਦੇ ਹੋ। ਜਿਵੇਂ ਆਪਾਂ ਦਸ ਸਵਾਲ ਕੀਤੇ ਨੇ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਕਿ ਤੁਹਾਡੇ ਦਸ ਦੇ ਵਿੱਚੋਂ ਕਿੰਨੇ ਮਾਰਕਸ ਬਣੇ ਨੇ, ਔਰ ਜਿਹੜੇ ਬੱਚਿਆਂ ਨੂੰ ਨਹੀਂ ਆਉਂਦੇ ਸੀ ਉਹ ਦੁਬਾਰਾ ਇਹਨੂੰ ਅੱਛੇ ਤਰੀਕੇ ਨਾਲ ਯਾਦ ਕਰ ਲਓ, because ਜਿਹੜਾ ਇਹ ਸਾਰਾ ਮਟੀਰੀਅਲ ਹੈ that is provided by the Punjab School Education Board, so that's why it is very important, right? Okay, so ਜੇ ਵੀਡੀਓ ਵਧੀਆ ਲੱਗੀ, ਇਹ ਸੀਰੀਜ਼ ਵਧੀਆ ਲੱਗੀ, ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਸਭ ਕੁਝ ਕਰ ਦਿਓ, and thank you so much for watching this video.